ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GTV network ਤੇ ਮੈਂ ਹਾਂ ਖੇਤਪਾਲ ਸਿੰਘ। ਕੋਟ ਈਸੇ ਖਾਂ ਵਿੱਚ ਲੰਮੇ ਸਮੇਂ ਤੋਂ ਚੱਲ ਰਹੀ ਆਵਾਜਾਈ ਦੀ ਸਮੱਸਿਆ ਦੇ ਪੁਖਤਾ ਹੱਲ ਲਈ ਨਗਰ ਪੰਚਾਇਤ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਬਾਜ਼ਾਰ ਖੁੱਲ੍ਹੇ ਕਰਵਾਉਣ ਦੀ ਚੱਲ ਰਹੀ ਮੁਹਿੰਮ ਦੇ ਤੀਜੇ ਦਿਨ ਵੀ ਦੁਕਾਨਾਂ ਤੋਂ ਅੱਗੇ ਸੜਕਾਂ ਤੇ ਬਣੇ ਹੋਏ ਥੜੇ ਵਗੈਰਾ ਢਾਹ ਕੇ ਨਜਾਇਜ਼ ਕਬਜ਼ੇ ਹਟਾਏ ਗਏ। ਜ਼ਿਕਰਯੋਗ ਹੈ ਕਿ ਨਗਰ ਪੰਚਾਇਤ ਦੀ ਇਸ ਮੁਹਿੰਮ ਨੂੰ ਲੈ ਕੇ ਦੁਕਾਨਦਾਰ ਭਾਈਚਾਰੇ ਦੇ ਕਈ ਲੋਕਾਂ ਵੱਲੋਂ ਪੱਖਪਾਤ ਦੇ ਦੋਸ਼ ਵੀ ਲਗਾਏ ਗਏ ਸਨ ਕਿ ਕਈ ਸਿਫਾਰਸ਼ੀ ਲੋਕਾਂ ਅਤੇ ਜੋ ਨਗਰ ਪੰਚਾਇਤ ਵਿੱਚ ਐਮਸੀ ਹਨ ਜਾਂ ਉਹਨਾਂ ਦੇ ਕਰੀਬੀਆਂ ਦੇ ਅੱਗੇ ਕਾਰਵਾਈ ਕਿਉਂ ਨਹੀਂ ਹੋਈ। ਦੂਜੇ ਪਾਸੇ ਨਗਰ ਪੰਚਾਇਤ ਨੇ ਇਹਨਾਂ ਗੱਲਾਂ ਤੋਂ ਉੱਪਰ ਉੱਠਦੇ ਹੋਏ ਆਪਣੀ ਕਾਰਵਾਈ ਲਗਾਤਾਰ ਜਾਰੀ ਰੱਖੀ ਹੈ। ਬਾਜ਼ਾਰ ਖੁੱਲ੍ਹੇ ਕਰਵਾਉਣ ਦੀ ਕਾਰਵਾਈ ਨੂੰ ਲੈ ਕੇ ਨਗਰ ਪੰਚਾਇਤ ਦੇ ਕਾਰਜ ਸਾਧਕ ਅਫਸਰ ਅਮਰਿੰਦਰ ਸਿੰਘ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਕਾਨੂੰਨ ਸਭ ਵਾਸਤੇ ਇੱਕ ਹੈ ਤੇ ਪ੍ਰਸ਼ਾਸਨ ਵੱਲੋਂ ਚਲਾਈ ਇਸ ਮੁਹਿੰਮ ਵਿੱਚ ਕਿਸੇ ਦੀ ਵੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਵੇਗੀ, ਇਮਾਨਦਾਰੀ ਨਾਲ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਆਵਾਜਾਈ ਦੀ ਸਮੱਸਿਆ ਨੂੰ ਲੈ ਕੇ ਰਾਹਗੀਰਾਂ ਲਈ ਵੱਡੀ ਪਰੇਸ਼ਾਨੀ ਦਾ ਸਬੱਬ ਸੀ। ਇਹ ਸਮੱਸਿਆ ਲੋਕਾਂ ਦੀ ਹੈ ਤੇ ਇਸ ਨੂੰ ਠੀਕ ਕਰਨਾ ਸਾਡਾ ਪਹਿਲਾ ਫਰਜ਼ ਹੈ।
ਪੰਜ ਤੁਹਾਡਾ ਕਮੇਟੀ ਵਾਲਿਆਂ ਤੁਹਾਡਾ ਉਹਦਾ ਕਿਆ ਸਮਝੌਤਾ
ਜੋ ਜਿਹੜੀ ਚੀਜ਼ ਤੁਸੀਂ ਮੰਨ ਕੇ ਆਏ ਆ,
ਇਹ ਕਾਨੂੰਨ ਸਾਰਿਆਂ ਲਈ ਇੱਕੋ ਹੈ।
ਨਹੀਂ, ਨਾਲੇ ਉੱਥੇ ਜਾਣਾ।
ਚਲੋ ਮਾੜਾ ਮੋਟਾ ਸੈਟਿੰਗ ਕਰ ਲੈਂਦੇ।
ਨਹੀਂ, 5 ਫੁੱਟ ਤੁਹਾਨੂੰ ਜਗ੍ਹਾ ਮਿਲੀ ਆ, 5 ਫੁੱਟ।
ਸਾਡੇ ਵਾਸਤੇ ਸਾਰੇ ਇੱਕੋ ਨੇ। ਬਿਲਕੁਲ। ਚਲੋ ਬਾਕੀ ਥੋੜੀ ਥੱਲੇ ਪਾਣੀ ਹੈਗਾ,
ਸਮੈਲ ਆਉਣ ਲੱਗ ਪੈਣੀ, ਫਿਰ ਕਿੱਥੇ ਖੜਾਂਗੇ?
ਇਹ ਨਾਲਾ ਥੱਲੇ, ਹਾਂ ਨਾਲਾ ਹੀ ਥੱਲੇ।
ਨਹੀਂ ਜੀ, ਜਿਹੜਾ ਸਾਰਿਆਂ ਲਈ ਬਰਾਬਰ ਇੱਕ ਰੂਲ ਰੱਖੋ, ਕਿਸੇ ਲਈ ਇਹ ਨਹੀਂਗਾ ਵੀ ਕਿਸੇ ਨੂੰ ਵੀ ਅਲੱਗ ਨਹੀਂ ਹੋਣਾ ਚਾਹੀਦਾ, ਭਾਵੇਂ ਕੋਈ ਆ ਯਾਰ, ਭਾਵੇਂ ਕੋਈ ਮੇਰਾ ਸੱਜਣ ਆ, ਇਹਦੇ 'ਚ ਕਿਹੜੀ ਗੱਲ ਹੈ? ਸਾਰਿਆਂ ਲਈ ਇੱਕ ਰੂਲ ਹੋਣਾ ਚਾਹੀਦਾ।
5 ਫੁੱਟ ਦਾ
ਜਿੰਨਾ ਵੀ ਹੈ ਬਾਈ ਜੀ, ਸਾਰਿਆਂ ਲਈ।
ਪਿਛਲੇ 3 ਦਿਨਾਂ ਤੋਂ ਜਿਹੜਾ ਕੋਟ ਈਸੇ ਖਾਂ ਦੇ ਵਿੱਚ ਨਜਾਇਜ਼ ਕਬਜ਼ਿਆਂ ਦਾ ਜਿਹੜਾ ਛੁਡਵਾਇਆ ਜਾ ਰਿਹਾ, ਜਿਹੜੇ ਦੁਕਾਨਦਾਰਾਂ ਨੇ ਅੱਗੇ ਨਜਾਇਜ਼ ਕਬਜ਼ੇ ਕੀਤੇ ਨੇ ਉਹ ਛੁਡਵਾਇਆ ਜਾ ਰਿਹਾ। ਨਗਰ ਪੰਚਾਇਤ ਦੇ ਮੁਲਾਜ਼ਮ ਹੁਣ ਫੇਰ ਚੌਂਕ ਦੇ ਵਿੱਚ ਪਹੁੰਚੇ ਹੋਏ ਨੇ ਔਰ ਦੁਕਾਨਦਾਰ ਇਹ ਮੰਨ ਕੇ ਆਏ ਨੇ ਕਿ ਅਸੀਂ 5 ਫੁੱਟ ਦੀ ਜਗ੍ਹਾ ਤੱਕ ਸਾਨੂੰ ਜਗ੍ਹਾ ਦੇ ਦਿਓ ਔਰ 5 ਫੁੱਟ ਤੱਕ ਉਹਨਾਂ ਨੇ ਇਹਨਾਂ ਨੂੰ ਅਲਾਓ ਵੀ ਕਰ ਦਿੱਤਾ ਗਿਆ। ਹੁਣ ਉਸ ਤੋਂ ਅੱਗੇ ਜਿਹੜੇ ਥੜੇ ਵਧੇ ਹੋਏ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ, ਜਿਹੜਾ ਥੜੇ ਭੰਨੇ ਜਾ ਰਹੇ ਨੇ ਮੇਨ ਚੌਂਕ ਦੇ ਵਿੱਚ।
ਜ਼ਿਕਰਯੋਗ ਹੈ ਕਿ ਦੁਕਾਨਦਾਰ ਅੱਜ ਨਗਰ ਪੰਚਾਇਤ ਦਫ਼ਤਰ ਗਏ ਸੀ, ਉੱਥੇ ਇਹ 5 ਫੁੱਟ ਦਾ ਜਿਹੜਾ ਉਹ ਮੰਗ ਕੇ ਇਹਨਾਂ ਨੇ ਲਿਆ ਕਿ 5 ਫੁੱਟ ਜਗ੍ਹਾ ਸਾਨੂੰ ਵਰਤਣ ਵਾਸਤੇ ਦਿੱਤੀ ਜਾਵੇ, ਜੋ ਕਿ ਅਧਿਕਾਰੀਆਂ ਵੱਲੋਂ ਇਹਨਾਂ ਨੂੰ ਅਲਾਉ ਕਰ ਦਿੱਤੀ ਗਈ ਹੈ ਕਿ 5 ਫੁੱਟ ਤਾਂ ਤੁਸੀਂ ਅੱਗੇ ਜਗ੍ਹਾ ਵਰਤ ਸਕਦੇ ਹੋ ਦੁਕਾਨਾਂ ਦੇ, ਪਰ ਜਿਹੜੇ ਦੁਕਾਨਾਂ ਤੋਂ ਅੱਗੇ 5 ਫੁੱਟ ਤੋਂ ਅੱਗੇ ਜ਼ਿਆਦਾ ਥੜੇ ਬਣੇ ਹੋਏ, ਉਹਨਾਂ ਨੂੰ ਢੁਆਇਆ ਜਾ ਰਿਹਾ। ਹੁਣ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਨਗਰ ਪੰਚਾਇਤ ਦੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਨੇ 5 ਫੁੱਟ ਦੀ ਜਗ੍ਹਾ ਇਹਨਾਂ ਨੂੰ ਦਿੱਤੀ ਹੋਈ ਹੈ। 5 ਫੁੱਟ ਤੋਂ ਅੱਗੇ ਜਿਹੜੇ ਥੜੇ ਨੇ ਉਹਨਾਂ ਨੂੰ ਢਾਇਆ ਜਾ ਰਿਹਾ।
ਕਰਵਾ ਦਿੰਦੇ, ਲਾਈ ਹੁਣੇ ਆ ਜਾਂਦੇ, ਕਰਵਾ ਦਿੰਦੇ, ਥੋੜੀ ਦੇਰ ਚ ਕਰਵਾ ਦਿੰਦੇ ਵੀਰੇ, ਕਰਵਾ ਦਿੰਦੇ ਭਾਈ, ਕਰਵਾ ਦਿੰਦੇ ਭਾਈ, ਕਰਵਾ ਦਿੰਦੇ, ਕਰਵਾ ਦਿੰਦੇ, ਕੋਈ ਗੱਲ ਨਹੀਂ, ਜਿੰਨਾ ਤੁਸੀਂ ਕਿਹਾ ਉਨਾ ਹੀ ਕਰਾਵਾਂਗੇ। ਕੋਈ ਗੱਲ ਨੀ। ਜਦੋਂ ਆਪਾਂ ਕਹਿ ਹੀ ਦਿੱਤਾ ਭਰੇ ਇੰਨੇ ਲੋਕਾਂ ਨੂੰ ਕਰਵਾ ਦਾਂਗੇ, ਫਿਰ ਕੀ ਗੱਲ ਰਹਿ ਗਈ? ਲਿਖ ਕੇ ਮੈਂ ਕੋਈ ਔਰ ਅੱਗੋਂ ਆ ਲਾ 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 ਅੱਗੋਂ ਆ ਲਾਓ, ਚਲ ਆ ਲਾਓ, ਲਾ ਦਿਓ, ਇਹਨੂੰ ਕੋਈ ਖੜੀ ਲਾਓ। ਔਰ ਅਭੀ ਅੱਗੇ ਲੜ ਲਾ ਕੋਈ ਨਹੀਂ, ਸਵੇਰੇ ਕਰਵਾ ਦੇਣੇ, ਕੋਈ ਨਹੀਂ, ਐਮਐਲਏ ਸਾਹਿਬ ਨੂੰ ਫੋਨ ਕਰਵਾ ਦੇਣੇ। ਮੈਂ ਕਿਹਾ ਬੇਫਿਕਰ ਹੋ ਜਾਓ, ਹੋਊਗਾ। ਇੱਕ ਵਾਰੀ ਆ ਇੱਕ ਹਲੋ ਬੱਜੇ ਸਿੱਧੀ ਲੈ ਕੰਮ ਚੱਕ ਦੇਣਗੇ।